ਪ੍ਰਾਚੀਨ ਕਾਵਿ ਸ਼ੈਲੀ, ਉਸ ਦੇ ਜੋ ਮੈਂ ਪੜ੍ਹਿਆ, ਹੋਰ ਜਨਮ ਸਾਖੀਆਂ 'ਚ ਇੱਕ ਗਾਥਾ ਮਿਲੀ, ਉਹ ਤੁਹਾਡੇ ਸਾਹਮਣੇ ਮੈਂ ਰੱਖਾਂ। ਪੱਥਰ ਮਾਰੇ ਗਏ ਸਨ ਗੁਰੂ ਨਾਨਕ ਨੂੰ ਬਗਦਾਦ ਵਿੱਚ, ਖੂਹ ਦੇ ਵਿੱਚ ਸੁੱਟਾ ਗਿਆ ਸੀ ਬਗਦਾਦ ਵਿੱਚ। ਕਾਰਨ ਬਾਬੇ ਨੇ ਜਿਹੜੀ ਬਾਂਗ ਦਿੱਤੀ ਸੀ ਸਤਨਾਮ, ਉਹ ਉਹਨਾਂ ਦੀ ਬਾਂਗ ਨਾਲ ਮੇਲ ਨਹੀਂ ਖਾਂਦੀ ਸੀ। ਬਾਬੇ ਨੇ ਜਿਹੜਾ ਉੱਥੇ ਜਪ ਆਰੰਭ ਕੀਤਾ ਔਰ ਸਾਰਿਆਂ ਨੂੰ ਇਕੱਠਾ ਕੀਤਾ, ਇਹ ਉਹਨਾਂ ਦੀ ਸ਼ਰ੍ਹਾ ਨਾਲ ਮੇਲ ਨਹੀਂ ਖਾਂਦਾ ਸੀ। ਆਖਿਰ ਜਦ ਖੂਹ ਦੇ ਚੋਂ ਵੀ ਬਾਬਾ ਜੀ ਨਿਕਲ ਆਏ, ਪੱਥਰ ਖਾ ਕੇ ਵੀ ਸਹੀ ਰਹੇ, ਸਲਾਮਤ ਰਹੇ। ਅੱਜ ਤੇ ਧਰਮ ਪ੍ਰਚਾਰ ਕਰਨਾ ਬੜਾ ਸੌਖਾ ਹੈ। ਜਦ ਗੁਰੂ ਨਾਨਕ ਧਰਮ ਪ੍ਰਚਾਰ ਕਰਨ ਨੂੰ ਨਿਕਲੇ ਸਨ, ਰਾਤ ਤੇ ਰੁੱਖਾਂ ਥੱਲੇ ਕੱਟਣੀ ਪੈਂਦੀ ਸੀ। ਕਿਤਨੇ ਕਿਤਨੇ ਦਿਨ ਦਾ ਭੋਜਨ ਨਹੀਂ ਆਉਂਦਾ ਸੀ। ਮਜ਼ਾਕ ਭਰੀਆਂ ਸਾਖੀਆਂ ਅਸੀਂ ਮਰਦਾਨੇ ਨਾਲ ਜੋੜ ਲਈਆਂ ਨੇ, ਹਰ ਵਕਤ ਭੁੱਖ ਲੱਗਦੀ ਹੈ ਨੂੰ। ਚਾਰ ਦਿਨਾਂ ਤੋਂ ਬਾਅਦ ਵਿਚਾਰੇ ਨੇ ਕਿਧਰੇ ਭੋਜਨ ਮੰਗ ਲਿਆ, ਉਹਦਾ ਕੀ ਕਸੂਰ? ਇੱਕ ਦਿਨ ਭੋਜਨ ਨਾ ਮਿਲੇ ਤੇ ਕੀਰਤਨੀਏ ਨੇ kirtan ਨਹੀਂ ਕਰਨਾ। ਚਾਰ ਚਾਰ ਦਿਨ ਨਹੀਂ ਆਉਂਦਾ ਸੀ, ਤਾਂ ਵੀ ਬਾਬੇ ਦੇ ਪਿੱਛੇ ਚੱਲਦਾ ਰਹਿੰਦਾ ਸੀ। ਪੈਦਲ ਚੱਲਣਾ, ਰੁੱਖਾਂ ਤਲੇ ਰਾਤ ਕੱਟਣੀ, ਗੁਰੂ ਨਾਨਕ ਦਾ ਸਾਥ ਮਰਦਾਨੇ ਨੇ ਨਹੀਂ ਛੋੜਿਆ, ਨਹੀਂ ਛੋੜਿਆ। ਪੀਰ ਦਸਤਗੀਰ ਬਹਿਲੋਲ ਸ਼ਾਹ, ਇਤਿਹਾਸ ਦੇ ਜ਼ਿਕਰ ਹੈ ਕਿ ਮਜ਼ਹਬ ਦਾ ਮੁਖੀ ਤੇ ਸੀ, ਧਾਰਮਿਕ ਤੌਰ ਤੇ ਮੁਖੀ ਤੇ ਸੀ, ਪਰ ਰਾਜਨੀਤਿਕ ਤੌਰ ਤੇ ਵੀ ਮੁਖੀ ਸੀ। ਇਹ ਫੈਸਲੇ ਵੀ ਉਹ ਆਪ ਕਰਦਾ ਸੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਪਕੜ ਕੇ ਬਹਿਲੋਲ ਸ਼ਾਹ ਦੇ ਅੱਗੋਂ ਪੇਸ਼ ਕੀਤਾ ਗਿਆ। ਬਹਿਲੋਲ ਸ਼ਾਹ ਈਰਾਨੀ ਸੀ, ਪਰ ਰਹਿੰਦਾ ਸੀ ਬਗਦਾਦ ਇਰਾਕ ਵਿੱਚ। ਬੜੇ ਇਸ ਦੇ ਚੇਲੇ ਖਲੀਫੇ, ਬੜਾ ਇਸ ਦਾ ਰੁਤਬਾ ਪ੍ਰਤਾਪ। ਜਦ ਗੁਰੂ ਨਾਨਕ ਨੂੰ ਪੇਸ਼ ਕੀਤਾ ਗਿਆ ਸਾਹਮਣੇ, ਉਹ ਸਿੰਘਾਸਣ ਤੇ ਬੈਠਾ ਸੀ ਥੜੇ ਤੇ, ਤੇ ਜਿਵੇਂ ਮੁਜਰਮ ਨੂੰ ਖੜਾ ਕਰੀਦਾ ਇਸੇ ਤਰ੍ਹਾਂ ਗੁਰੂ ਨਾਨਕ। ਦਸਤਗੀਰ ਕਹਿੰਦਾ ਹੈ, ਮਹਾਰਾਜ ਗੱਲ ਇਹ ਹੈ, ਐ ਹਿੰਦੀ ਪੀਰ, ਜੋ ਲਫ਼ਜ਼ ਵਰਤੇ ਨੇ, ਐ ਹਿੰਦੀ ਪੀਰ, ਹਿੰਦੁਸਤਾਨ ਤੋਂ ਆਏ ਪੀਰ, ਇੱਕ ਤਿੰਨ ਸਵਾਲ ਮੇਰੇ ਦਿਲ ਦਿਮਾਗ ਵਿੱਚ ਹਮੇਸ਼ਾ ਘੁੰਮਦੇ ਰਹਿੰਦੇ ਘੁੰਮਦੇ ਰਹਿੰਦੇ। ਜੇ ਕਿਧਰੇ ਹੱਲ ਕਰ ਦਿਓ, ਜਵਾਬ ਸਹੀ ਦੇ ਦਿਓ, ਮੇਰੀ ਤਸੱਲੀ ਹੋ ਜਾਏ, ਮੈਂ ਆਪਣਾ ਇਹ ਸਿਰ ਤੁਹਾਡੇ ਕਦਮਾਂ ਤੇ ਰੱਖ ਦਿਆਂਗਾ। ਨਹੀਂ ਤੇ ਮੈਂ ਸਮਝਾਂਗਾ ਕੋਈ ਕਾਫਰ ਆਇਆ ਸਾਡੇ ਦੇਸ਼ ਦੇ ਵਿੱਚ, ਸਾਨੂੰ ਸਾਡੇ ਮਜ਼ਹਬ ਤੋਂ ਗਿਰਾਉਂਦਾ ਹੈ। ਇਹ ਲਫ਼ਜ਼ ਨੇ ਤੇ ਜਵਾਬ ਨਾ ਦੇ ਸਕੇ ਤੇ ਇੱਥੇ ਅਸੀਂ ਸਜ਼ਾ ਦਿੰਦੇ ਹੁੰਦੇ ਹਾਂ ਸੰਗਸਾਰ, ਗੋਡਿਆਂ ਤੱਕ ਜ਼ਮੀਨ ਦੇ ਵਿੱਚ ਦੱਬ ਕੇ ਫਿਰ ਚਾਰੋਂ ਪਾਸੇ ਪੱਥਰ ਮਾਰਨੇ, ਇਹਨੂੰ ਕਹਿੰਦੇ ਨੇ ਸੰਗਸਾਰ। ਅਫਗਾਨਿਸਤਾਨ ਵਿੱਚ ਇਸ ਤਰ੍ਹਾਂ ਦਾ ਇੱਕ ਸਿਲਸਿਲਾ ਮੈਂ ਦੇਖਿਆ ਸੀ, ਕਿਤਨੇ ਦਿਨ ਤੇ ਮੈਨੂੰ ਨੀਂਦ ਹੀ ਨਹੀਂ ਆਈ, ਬਾਰ-ਬਾਰ ਉਹ ਦ੍ਰਿਸ਼ ਮੇਰੇ ਸਾਹਮਣੇ ਆ। ਮਹਾਰਾਜ ਕਹਿਣ ਲੱਗੇ, ਸੰਗਸਾਰੀ ਤੋਂ ਡਰਦੇ ਤੇ ਅਸੀਂ ਜਵਾਬ ਨਹੀਂ ਦੇਣੇ, ਪਰ ਅਸੀਂ ਘਰ ਚੋਂ ਨਿਕਲੇ ਹੀ ਹਾਂ ਜਵਾਬ ਦੇਣ ਵਾਸਤੇ, ਲੋਕਾਂ ਦੇ ਸਵਾਲਾਂ ਦਾ ਜਵਾਬ ਦੇਣ ਵਾਸਤੇ, ਐਸੇ ਵਾਸਤੇ ਹੀ ਚੱਲਦੇ, ਦਿਆਂਗੇ ਜਵਾਬ, ਪੁੱਛੋ। ਮੈਂ ਸੰਖੇਪ ਦੇ ਵਿੱਚ ਅਰਜ਼ ਪਿਆ ਕਰਦਾ ਹਾਂ। ਪੀਰ ਬਹਿਲੋਲ ਸ਼ਾਹ ਜੀ ਦਾ ਤਖੱਲੁਸ ਸੀ ਦਸਤਗੀਰ, ਦੂਜੇ ਦੀ ਬਾਂਹ ਪਕੜਨ ਵਾਲਾ, ਦਸਤਗੀਰ, ਦੂਜੇ ਦੀ ਬਾਂਹ ਪਕੜਨ ਵਾਲਾ, ਚੰਗਾ ਲਕਬ ਹੈ, ਚੰਗਾ ਤਖੱਲੁਸ ਹੈ। ਦੱਸੋ ਹਿੰਦੀ ਫਕੀਰ ਖੁਦਾ ਤੋਂ ਪਹਿਲੇ ਕੀ ਸੀ? ਮੇਰੀ ਸਮਝ ਚ ਨਹੀਂ ਆਈ ਅੱਜ ਤੱਕ। ਖੁਦਾ ਤੋਂ ਪਹਿਲੇ ਕੀ ਸੀ, ਇਹ ਦੱਸੋ। ਇਹ ਮੇਰਾ ਪਹਿਲਾ ਸਵਾਲ ਹੈ। ਮੇਰਾ ਦੂਜਾ ਸਵਾਲ ਹੈ, ਖੁਦਾ ਰਹਿੰਦਾ ਕਿੱਥੇ ਹੈ, ਕਿੱਥੇ ਰਹਿੰਦਾ? ਮੇਰਾ ਤੀਜਾ ਸਵਾਲ ਹੈ, ਖੁਦਾ ਬਿਲਕੁਲ ਨਿਕੰਮਾ ਹੈ ਕਿ ਕੁਝ ਕਰਦਾ ਵੀ ਹੈ? ਉਹਦਾ ਕੋਈ ਕੰਮ ਧੰਦਾ ਵੀ ਹੈ ਕਿ ਬਿਲਕੁਲ ਵਿਹਲਾ ਹੀ ਹੈ, ਕੁਝ ਵੀ ਨਹੀਂ ਕਰਦਾ? ਸਤਿਗੁਰੂ ਕਹਿਣ ਲੱਗੇ, ਪਹਿਲਾ ਸਵਾਲ ਤੇਰਾ ਕਿਹੜਾ, ਖੁਦਾ ਤੋਂ ਪਹਿਲੇ ਕੀ ਹੈ? ਸਤਿਗੁਰੂ ਕਹਿਣ ਲੱਗੇ, ਹਰ ਇੱਕ ਤਰ੍ਹਾਂ ਦੇ ਮਜ਼ਹਬੀ ਰੂਹਾਨੀ ਜਵਾਬ ਦੇਣ ਵਾਸਤੇ ਅਸੀਂ ਆਪਣਾ ਵਿਧਾਨ ਬਣਾਇਆ ਹੋਇਆ ਹੈ। ਤੂੰ ਇੱਕ ਥਾਲੀ ਦੇ ਵਿੱਚ ਮੋਤੀ ਲਿਆ। ਦਸਤਗੀਰ ਹੈਰਾਨ ਹੋਇਆ, ਇਹ ਤੇ ਲੋਭੀ ਫਕੀਰ ਹੈ, ਜਵਾਬ ਅਜੇ ਦਿੱਤਾ ਨਹੀਂ ਤੇ ਮੋਤੀ ਪਹਿਲੇ ਮੰਗਣ ਲੱਗ ਪਿਆ, ਮੋਤੀ ਲਿਆ।
ਮਾਣ ਪ੍ਰਤਿਸ਼ਠਾ ਉਸਦੀ ਬੜੀ। ਉਸ ਜ਼ਮਾਨੇ 'ਚ ਹਜ਼ਾਰਾਂ ਦੇ ਨਜ਼ਰਾਨੇ ਉਸ ਨੂੰ ਪੇਸ਼ ਆਉਂਦੇ ਸਨ। ਇਸ਼ਾਰਾ ਕੀਤਾ, ਥਾਲੀ ਦੇ ਚ ਮੋਤੀ ਆ ਗਏ। ਮਹਾਰਾਜ ਕਹਿਣ ਲੱਗੇ।